ਕਹਿੰਦੇ ਆ ਜੇ ਬਿਮਾਰੀ ਬਹੁਤ ਵੱਡੀ ਹੋਵੇ ਨਾ, ਤੇ ਉਸ ਬਿਮਾਰੀ ਦੀ ਦਵਾਈ ਵੱਡੇ ਡਾਕਟਰ ਕੋਲੋਂ ਤੇ ਵਧੀਆ ਦਵਾਈ ਲੈਣੀ ਚਾਹੀਦੀ ਹੈ। ਹੁਣ ਅੱਜ ਸਾਨੂੰ ਸਾਰਿਆਂ ਨੂੰ ਦੁੱਖਾਂ ਦੀ ਬਿਮਾਰੀ ਨੇ ਘੇਰਿਆ, ਚਿੰਤਾ ਦੀ ਬਿਮਾਰੀ ਨੇ ਘੇਰਿਆ ਹੋਇਆ ਹੈ, ਡਿਪਰੈਸ਼ਨ ਦੀ ਬਿਮਾਰੀ ਨੇ ਘੇਰਿਆ ਹੋਇਆ ਹੈ। ਤੇ ਅੱਜ ਇਹਨਾਂ ਬਿਮਾਰੀਆਂ ਤੋਂ ਬਚਾਉਣ ਵਾਲਾ ਕੌਣ ਹੈ? ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ। ਹੋਰ ਕੋਈ ਨਹੀਂ ਬਚਾ ਸਕਦਾ, ਜਿੰਨਾ ਮਰਜ਼ੀ ਪ੍ਰਪੰਚ ਚੱਲਦਾ ਰਹੇ। ਤੇ ਗੁਰੂ ਗ੍ਰੰਥ ਸਾਹਿਬ ਸਾਨੂੰ ਇੱਕ ਵੱਡੀ ਦਵਾਈ ਦੇਣਗੇ, ਵਧੀਆ ਦਵਾਈ ਦੇਣਗੇ। ਕਿਹੜੀ? RAM ਨਾਮ ਔਖਦ ਦੀਆ, ਪ੍ਰਮਾਤਮਾ ਦੇ ਨਾਮ ਦੀ। ਤੇ ਉਹ ਦਵਾਈ ਦਾ ਨਾਮ ਹੈ ਸੁਖਮਨੀ ਸਾਹਿਬ। ਆਪਣੇ ਨੇਮ ਦੇ ਵਿੱਚ ਹਰ ਰੋਜ਼ ਇੱਕ ਪਾਠ ਸੁਖਮਨੀ ਸਾਹਿਬ ਦਾ ਕਰਕੇ ਵੇਖੋ, ਕਿਉਂਕਿ ਸਾਧੂਆਂ ਸੰਤਾਂ ਦੇ ਬੋਲ ਨੇ, ਸੁਖਮਨੀ ਸੁੱਖਾਂ ਦੀ ਨਿੱਧ, ਪੜ੍ਹਦਿਆਂ ਸੁਣਦਿਆਂ ਦੇ ਕਾਰਜ ਸਿੱਧ। ਸੁਖਮਨੀ ਹੈ ਹੀ ਸੁੱਖਾਂ ਦਾ ਖਜ਼ਾਨਾ। ਤੇ ਜਿਹੜਾ ਸੁਖਮਨੀ ਸਾਹਿਬ ਪੜ੍ਹ ਲਵੇ, ਪੜ੍ਹ ਨਹੀਂ ਸਕਦੇ ਸੁਣ ਸਕਦੇ ਆ, ਕਹਿੰਦੇ ਕੇਵਲ ਸੁਣ ਹੀ ਲਵੇ, ਸਤਿਗੁਰੂ ਕਹਿੰਦੇ ਸੁਣਨ ਵਾਲਿਆਂ ਦੇ ਵੀ ਸਾਰੇ ਕਾਰਜ ਰਾਸ ਹੋ ਜਾਂਦੇ ਆ।